ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਆਪਾਂ ਟਿਕਟ ਪਾਕਟ ਬਣਾਉਣੀ ਜਾਂ ਜਿਸ ਨੂੰ ਚੋਰ ਜੇਬ ਕਹਿੰਦੇ ਆ, ਉਹ ਬਣਾਉਣੀ ਸਿੱਖਾਂਗੇ ਤੇ ਬੈਲਟ ਦੇ ਨਾਲ ਧਵਲੇ ਨੂੰ ਜੋੜਨਾ ਸਿੱਖਾਂਗੇ। ਸਭ ਤੋਂ ਪਹਿਲਾਂ ਆਪਾਂ ਇਸ ਦੀ ਲੰਬਾਈ ਤੇ ਚੌੜਾਈ ਦੇਖਾਂਗੇ। ਚੌੜਾਈ ਆਪਾਂ ਦੋਸਤੋ ਇਸ ਦੀ 6.5 ਇੰਚ ਲਈ ਹੈ ਤੇ ਲੰਬਾਈ ਆਪਾਂ 13.5 ਇੰਚ ਦੇ ਕਰੀਬ ਹੈ। ਪੇਸਟਿੰਗ ਵਾਲੀ ਵੀਡੀਓ ਵਿੱਚ ਆਪਾਂ ਸਾਰੇ ਇਸ ਦੇ ਮਾਰਕ ਲਗਾ ਲਏ ਸੀਗੇ। ਸਭ ਤੋਂ ਪਹਿਲਾਂ ਆਪਾਂ ਇਸ ਦੀ ਸਿਲਾਈ ਕਰਨੀ ਹੈ ਟਿਕਟ ਪਾਕਟ ਦੀ। ਉੱਪਰ ਆਪਾਂ ਅੱਧੇ ਪੌਣੇ ਇੰਚ ਦਾ ਮਾਰਜਨ ਛੱਡ ਕੇ ਇੱਕ ਟੱਕ ਲਗਾ ਲੈਣਾ ਹੈ। ਪੈਰ ਪੈਰ ਦੇ ਮਾਰਜਨ ਦੀ ਟੱਕ ਤੋਂ ਆਪਾਂ ਸਿਲਾਈ ਸਟਾਰਟ ਕਰਨੀ ਹੈ। ਸਟਾਰਟਿੰਗ ਵੇਲੇ ਡਬਲ ਸਿਲਾਈ ਲਗਾ ਕੇ ਪੈਰ ਪੈਰ ਦੇ ਮਾਰਜਨ ਦੀ ਸਿਲਾਈ ਲਗਾ ਲੈਣੀ ਹੈ। ਇਸ ਤਰੀਕੇ ਨਾਲ ਹੀ ਆਪਾਂ ਦੂਸਰੀ ਸਾਈਡ ਵੀ ਸਿਲਾਈ ਲਗਾ ਲਵਾਂਗੇ। ਦੋਨੋਂ ਸਿਲਾਈਆਂ ਕੰਪਲੀਟ ਕਰਨ ਤੋਂ ਬਾਅਦ ਇਸ ਨੂੰ ਆਪਾਂ ਉਲਟਾ ਲੈਣਾ ਹੈ। ਟੱਕ ਸਿਲਾਈ ਤੱਕ ਬਰਾਬਰ ਕਰ ਲੈਣੇ ਹਨ। ਗੁੱਠਾਂ ਆਪਾਂ ਇਸ ਦੀਆਂ ਚੰਗੇ ਤਰੀਕੇ ਨਾਲ ਬਾਹਰ ਕੱਢ ਲੈਣੀਆਂ ਹਨ। ਇਸ ਤਰੀਕੇ ਨਾਲ ਇਹ ਆਪਣੀ ਜਿਹੜੀ ਪਾਕਟ ਤਿਆਰ ਹੋ ਗਈ ਹੈ। ਇਸ ਤੋਂ ਬਾਅਦ ਆਪਾਂ ਇਸ ਨੂੰ ਬੈਲਟ ਦੇ ਨਾਲ ਜੋੜਾਂਗੇ। ਮਾਰਕਿੰਗ ਦੋਸਤੋ ਆਪਾਂ ਪਹਿਲਾਂ ਹੀ ਪੇਸਟਿੰਗ ਵੇਲੇ ਕਰ ਲਈ ਸੀ। ਧਵਲੇ ਨੂੰ ਆਪਾਂ ਇਸ ਦੇ ਬਰਾਬਰ ਕਰਕੇ ਜੋੜ ਕੇ ਕਟਿੰਗ ਕਰ ਲੈਣੀ ਹੈ। ਧਵਲੇ ਦੇ ਉੱਪਰ ਹੀ ਆਪਾਂ ਇਸ ਨੂੰ ਪਾਕਟ ਦੀ ਸਿਲਾਈ ਸਟਾਰਟ ਕਰਨੀ ਹੈ। ਸਭ ਤੋਂ ਪਹਿਲਾਂ ਆਪਾਂ ਜਿਹੜਾ ਮਾਰਜਨ ਛੱਡਿਆ ਸੀਗਾ, ਉਸ ਤੋਂ ਬਾਅਦ 2 ਇੰਚ ਦਾ ਮਾਰਜਨ ਛੱਡਣਾ ਹੈ। ਧਵਲੇ ਉੱਪਰ ਵੀ ਆਪਾਂ ਇਹੀ ਮਾਰਕ ਲਗਾ ਲੈਣਾ ਹੈ।
ਇਸ ਤਰੀਕੇ ਨਾਲ ਆਪਾਂ ਜਿੱਥੇ ਧਵਲੇ ਤੇ ਨਿਸ਼ਾਨ ਲਾਇਆ ਹੈ, ਉੱਥੋਂ ਇੱਕ ਸਾਈਡ ਅਟੈਚ ਕਰਕੇ ਇਸ ਦੀ ਸਿਲਾਈ ਸ਼ੁਰੂ ਕਰਨੀ ਹੈ। ਇਸ ਤਰੀਕੇ ਨਾਲ ਸਿਲਾਈ ਲਗਾ ਕੇ ਫਿਰ ਆਪਾਂ ਇਸ ਦੇ ਉੱਪਰ ਇੱਕ ਸਿਲਾਈ ਲਗਾ ਦੇਣੀ ਹੈ। ਇੱਕ ਸਾਈਡ ਆਪਣੀ ਅਟੈਚ ਧਵਲੇ ਨਾਲ ਹੋ ਗਈ ਹੈ। ਇਸ ਤੋਂ ਬਾਅਦ ਦੂਸਰੀ ਸਾਈਡ ਆਪਾਂ ਬੈਲਟ ਦੇ ਨਾਲ ਇਸ ਦੀ ਅਟੈਚ ਕਰਾਂਗੇ, ਜਿਸ ਦੀ ਆਪਾਂ ਮਾਰਕਿੰਗ ਪਹਿਲਾਂ ਹੀ ਲਗਾ ਕੇ ਰੱਖ ਲਈ ਸੀ। ਇਸ ਤਰੀਕੇ ਨਾਲ ਇੱਕ ਸਿਰਾ ਆਪਾਂ ਇਸ ਦਾ ਮਾਰਕਿੰਗ ਦੇ ਨਾਲ ਜੋੜ ਦੇਣਾ ਹੈ। ਉਸੇ ਤਰੀਕੇ ਨਾਲ ਹੀ ਪੈਰ ਪੈਰ ਦੇ ਮਾਰਜਨ ਤੇ ਆਪਾਂ ਇਸ ਤੇ ਵੀ ਸਿਲਾਈ ਲਗਾ ਦੇਣੀ ਹੈ। ਇਸ ਦੇ ਉੱਪਰ ਵੀ ਆਪਾਂ ਕਿਨਾਰੇ ਤੇ ਇੱਕ ਸਿਲਾਈ ਲਗਾ ਦੇਵਾਂਗੇ। ਦੋਨੋਂ ਸਾਈਡਾਂ ਆਪਣੀਆਂ ਅਟੈਚ ਹੋ ਗਈਆਂ, ਇੱਕ ਧਵਲੇ ਨਾਲ ਤੇ ਇੱਕ ਬੈਲਟ ਨਾਲ। ਇਸ ਤੋਂ ਬਾਅਦ ਦੋਸਤੋ, ਜਿਹੜਾ ਧਵਲਾ ਬਾਕੀ ਰਹਿ ਗਿਆ ਹੈ, ਉਹ ਆਪਾਂ ਬੈਲਟ ਦੇ ਨਾਲ ਸਿਲਾਈ ਲਗਾ ਕੇ ਜੋੜ ਦੇਣਾ ਹੈ। ਪੈਰ ਪੈਰ ਦੇ ਮਾਰਜਨ ਦੀ ਆਪਾਂ ਸਿਲਾਈ ਸਟਾਰਟ ਕਰਨੀ ਹੈ ਤੇ ਟਿਕਟ ਪਾਕਟ ਤੱਕ ਆਪਾਂ ਇਹ ਸਿਲਾਈ ਲਗਾਵਾਂਗੇ। ਉਸ ਤੋਂ ਬਾਅਦ ਜੇਬ ਦਾ ਆਪਾਂ ਮੂੰਹ ਖਾਲੀ ਛੱਡ ਕੇ ਉਸ ਤੋਂ ਬਾਅਦ ਫੇਰ ਸਾਰੀ ਸਿਲਾਈ ਲਗਾਉਂਦੇ ਜਾਣਾ ਹੈ। ਪੈਂਟ ਦਾ ਨਾਪ ਲੈਣ ਦੀਆਂ, ਕਟਾਈ ਕਰਨ ਦੀ, ਪੇਸਟਿੰਗ ਕਰਨ ਦੀ ਤੇ ਸਿਲਾਈ ਕਰਨ ਦੀਆਂ ਇਸ ਤੋਂ ਪਹਿਲਾਂ ਸਾਰੀਆਂ ਵੀਡੀਓ ਮੈਂ ਬਣਾ ਚੁੱਕਿਆ ਹਾਂ, ਜਿਸ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਜਾਂ ਪਲੇਲਿਸਟ ਵਿੱਚ ਤੁਸੀਂ ਜਾ ਕੇ ਦੇਖ ਸਕਦੇ ਹੋ। ਇਹ ਸਿਲਾਈ ਲਗਾਉਣ ਤੋਂ ਬਾਅਦ ਇਸ ਤੋਂ ਬਾਅਦ ਦੋਸਤੋ, ਆਪਾਂ ਇਸ ਦੇ ਉੱਪਰ ਕਿਨਾਰੇ ਉੱਪਰ ਇੱਕ ਸਿਲਾਈ ਹੋਰ ਲਗਾਵਾਂਗੇ ਤਾਂ ਕਿ ਇਸ ਦੀ ਫਿਨਿਸ਼ਿੰਗ ਜਿਹੜੀ ਵਧੀਆ ਹੋ ਜਾਏ। ਜੇਕਰ ਤੁਸੀਂ ਪ੍ਰੈਸ ਦੇ ਨਾਲ ਇਸ ਨੂੰ ਬਿਠਾਉਣਾ ਚਾਹੁੰਦੇ ਹੋ, ਉਸ ਤਰੀਕੇ ਨਾਲ ਵੀ ਬਿਠਾ ਸਕਦੇ ਹੋ। ਸਿਲਾਈ ਨਾਲ ਲਗਾਵਾਂਗੇ ਆਪਾਂ, ਇਸ ਦੇ ਉੱਪਰ ਇੱਕ ਸਿਲਾਈ ਲਗਾ ਦਾਂਗੇ ਤਾਂ ਇਸ ਦੀ ਫਿਨਿਸ਼ਿੰਗ ਹੋਰ ਬਹੁਤ ਹੀ ਵਧੀਆ ਆਵੇਗੀ। ਇਸ ਤੋਂ ਬਾਅਦ ਇਸ ਤਰੀਕੇ ਨਾਲ ਆਪਾਂ ਪਾਕਟ ਦੇ ਨੂੰ ਨਾਲ ਜੋੜ ਦੇਣਾ ਹੈ। ਪਾਕਟ ਦੇ ਵੀ ਕਿਨਾਰੇ ਕਿਨਾਰੇ ਤੇ ਸਿਲਾਈ ਲਗਾਉਂਦੇ ਆਉਣਾ ਹੈ।
ਇਸ ਤਰੀਕੇ ਨਾਲ ਦੋਸਤੋ ਇਹ ਸਾਰੀ ਸਿਲਾਈ ਕੰਪਲੀਟ ਕਰਦੇ ਜਾਣਾ ਹੈ। ਇਸ ਤੋਂ ਇਲਾਵਾ ਮੈਂ ਹੋਰ ਵੀ ਬਹੁਤ ਸਾਰੀਆਂ ਵੀਡੀਓ ਬਣਾ ਚੁੱਕਿਆ ਹਾਂ, ਤੁਸੀਂ ਮੇਰੇ ਚੈਨਲ ਤੇ ਵਿਜ਼ਿਟ ਕਰਕੇ ਉਹ ਸਾਰੀਆਂ ਵੀਡੀਓ ਦਾ ਲਾਭ ਲੈ ਸਕਦੇ ਹੋ। ਇਹ ਆਪਣਾ ਇੱਕ ਬੈਲਟ ਕੰਪਲੀਟ ਹੋ ਗਿਆ ਹੈ। ਇਸੇ ਤਰੀਕੇ ਨਾਲ ਆਪਾਂ ਦੂਸਰਾ ਬੈਲਟ ਵੀ ਤਿਆਰ ਕਰਾਂਗੇ। ਦੂਸਰਾ ਬੈਲਟ ਵੀ ਆਪਾਂ ਧਵਲਾ ਆਪਾਂ ਨੂੰ ਜਿੰਨਾ ਚਾਹੀਦਾ ਹੈ ਉਸ ਦੇ ਬਰਾਬਰ ਕਰਕੇ ਪੈਰ ਪੈਰ ਦੇ ਮਾਰਜਨ ਦੀ ਆਪਾਂ ਸਿਲਾਈ ਲਗਾਉਂਦੇ ਜਾਣਾ ਹੈ। ਮਾਰਕਿੰਗ ਵੇਲੇ ਆਪਾਂ ਪਹਿਲਾਂ ਮਾਰਕ ਲਗਾਇਆ ਸੀ ਆ 3.75 ਇੰਚ ਤੇ, ਉਸ ਤੋਂ ਬਾਅਦ 2.75 ਇੰਚ ਦਾ ਨਿਸ਼ਾਨ ਸੀ। ਆਪਾਂ 3.75 ਇੰਚ ਵਾਲਾ ਇੱਕ ਧਵਲਾ ਛੱਡ ਦੇਣਾ ਹੈ ਤੇ 2.75 ਦੇ ਅੱਧ ਤੀਕਰ ਧਵਲਾ ਲਗਾਉਣਾ ਹੈ। ਇਹ ਦੋਸਤੋ ਦੂਸਰੀ ਆਪਣੀ ਸਿਲਾਈ ਵੀ ਕੰਪਲੀਟ ਹੋ ਗਈ ਹੈ, ਧਵਲਾ ਆਪਣਾ ਅਟੈਚ ਹੋ ਗਿਆ ਹੈ। ਇਹ ਦੇਖੋ। ਇਸ ਤੋਂ ਬਾਅਦ ਆਪਾਂ ਇਸ ਨੂੰ ਪੈਂਟ ਦੇ ਨਾਲ ਜੋੜਨਾ ਸਿੱਖਾਂਗੇ। ਅਲੱਗ-ਅਲੱਗ ਸਟੈਪ ਇਹਨਾਂ ਦੇ ਬਣਾਏ ਆ, ਤੁਸੀਂ ਮੇਰੇ ਚੈਨਲ ਤੇ ਜਾ ਕੇ ਸਾਰੇ ਸਟੈਪ ਦੇਖ ਸਕਦੇ ਹੋ। ਹੁਣ ਆਪਾਂ ਹੁੱਕਾਂ ਇਸ ਦੇ ਨਾਲ ਲਗਾਵਾਂਗੇ। ਜਿੱਥੇ ਆਪਾਂ 2.75 ਇੰਚ ਦਾ ਮਾਰਕ ਲਗਾਇਆ ਸੀ ਉੱਥੇ ਦੂਜੀ ਹੁੱਕ ਲਗਾਵਾਂਗੇ ਤੇ ਇੱਕ ਪਹਿਲੇ ਤੇ ਪਹਿਲੀ ਲੱਗੇਗੀ। ਇਸ ਤਰੀਕੇ ਨਾਲ ਮਾਰਕਿੰਗ ਦੇ ਉੱਪਰ ਤੁਸੀਂ ਹੁੱਕਾਂ ਅਟੈਚ ਕਰ ਲੈਣੀਆਂ ਹਨ। ਵਿੱਚ ਕੋਈ ਵੀ ਚੀਜ਼ ਪਾ ਕੇ ਹਥੌੜੀ ਜਾਂ ਕੈਂਚੀ ਦੀ ਸਹਾਇਤਾ ਨਾਲ ਇਸ ਨੂੰ ਚੰਗੀ ਤਰੀਕੇ ਨਾਲ ਬਿਠਾ ਦੇਣਾ ਹੈ। ਇਸੇ ਤਰੀਕੇ ਨਾਲ ਆਪਾਂ ਦੂਸਰੀ ਹੁੱਕ ਵੀ ਲਗਾ ਲੈਣੀ ਹੈ। ਵੀਡੀਓ ਤੁਹਾਨੂੰ ਵਧੀਆ ਲੱਗੀ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਹੋਰ ਵੀਡੀਓ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। Thank you for watching my video.